ਅੰਮ੍ਰਿਤਸਰ ਵਿੱਚ ਇੱਕ ਵਾਰ ਫਿਰ ਤੋਂ ਕ੍ਰਾਈਮ ਦੀਆਂ ਵਾਰਦਾਤਾਂ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ ਤੇ ਗੋਲੀ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਵਿੱਚ ਇੱਕ ਵਾਰ ਫਿਰ ਤੋਂ ਚੱਲੀ ਗੋਲੀ ਅਤੇ ਅਣਪਛਾਤੇ ਵਿਅਕਤੀਆਂ ਵੱਲੋਂ ਚਲਾਈਆਂ ਗਈਆਂ ਗੋਲੀਆਂ, ਜਿਸ ਦੇ ਚੱਲਦੇ ਇੱਕ ਨੌਜਵਾਨ ਦੇ ਪੈਰ ਦੇ ਉੱਪਰ ਲੱਗੀ ਗੋਲੀ, ਜਿਸ ਦੀ ਪਹਿਚਾਣ ਆਕਾਸ਼ਦੀਪ ਵਜੋਂ ਹੋਈ ਹੈ, ਜਿਸ ਨੂੰ ਜੇਰੇ ਇਲਾਜ ਦੇ ਲਈ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਭੇਜਿਆ ਗਿਆ। ਇਸ ਮੌਕੇ ਤੇ ਪਹੁੰਚੀ ਪੁਲਿਸ ਵੀ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਪੀੜਿਤ ਪਰਿਵਾਰ ਦਾ ਕਹਿਣਾ ਹੈ ਕਿ ਡੇਢ ਸਾਲ ਪਹਿਲਾਂ ਹੀ ਉਸ ਦੇ ਪਿਤਾ ਰਾਮਚਰਨ ਉਰਫ ਬਾਬਾ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ, ਤਾਂ ਅੱਜ ਉਸ ਦੇ ਬੇਟੇ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰੀਆਂ ਗਈਆਂ। ਦਸ ਤੋਂ ਬਾਰਾਂ ਫਾਇਰ ਕੀਤੇ ਗਏ, ਜਿਸ ਦੇ ਵਿੱਚ ਇੱਕ ਗੋਲੀ ਉਸ ਦੇ ਸੱਜੇ ਪੈਰ ਦੇ ਉੱਪਰ ਲੱਗੀ। ਆਕਾਸ਼ਦੀਪ ਬੁਰੀ ਤਰ੍ਹਾਂ ਜ਼ਖਮੀ ਹੋਇਆ, ਜਿਸ ਨੂੰ ਜੇਰੇ ਇਲਾਜ ਦੇ ਲਈ ਅੰਮ੍ਰਿਤਸਰ ਹਸਪਤਾਲ ਦੇ ਵਿੱਚ ਭੇਜਿਆ ਗਿਆ ਹੈ। ਜੰਡਿਆਲਾ ਗੁਰੂ ਵਿੱਚ ਬੀਤੀ ਰਾਤ ਇੱਕ ਕਾਂਗਰਸ ਆਗੂ ਦੇ ਉੱਪਰ ਚੱਲੀਆਂ ਸੀ ਗੋਲੀਆਂ। ਚੱਲਣ ਦਾ ਕਾਰਨ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਤੇਜ਼ ਧਾਰ ਹਥਿਆਰ ਵੀ ਵਰਤੇ ਗਏ। ਇੱਕ ਵਿਅਕਤੀ ਦੇ ਧਾਰ ਹਥਿਆਰ ਦੇ ਨਾਲ ਹੋਇਆ ਜ਼ਖਮੀ, ਉਸ ਵਿਅਕਤੀ ਨੂੰ ਜਿਹੜੇ ਇਲਾਜ ਦੇ ਲਈ ਅੰਮ੍ਰਿਤਸਰ ਹਸਪਤਾਲ ਦੇ ਵਿੱਚ ਭੇਜਿਆ ਗਿਆ।
ਕੀ ਗੱਲ ਕੀ ਹੋਈ?
ਪਤਾ ਨਹੀਂ ਸਰ, ਇਧਰੋਂ ਆਏ, ਗੋਲੀਆਂ ਮਾਰ ਗਏ ਆ। ਪਹਿਲਾਂ ਇਹਦੇ ਪਿਓ ਨੂੰ ਵਾਲਾ ਸਾਲ ਖੰਡ ਹੋਇਆ, ਉਹਨੂੰ ਆਲੇ ਆਲੇ ਭੁੱਲਿਆ ਨਹੀਂ ਜਾਣ ਤੇ ਫਿਰ ਆਹ ਨਵਾਂ ਚਾਂਸ ਫੇਰ ਕਰ ਦਿੱਤਾ।
ਉਹਨਾਂ ਦਾ ਕੀ ਨਾਂ ਸੀ?
ਕਿੰਨਾ ਦਾ?
ਜਿਹਦੇ ਡੈਡੀ ਤੇ ਪਹਿਲਾਂ ਮਾਰੀਆਂ ਗੋਲੀਆਂ।
ਰਾਮ ਚਰਨ।
ਤਾਂ ਕਿੰਨਾ ਚਿਰ ਹੋਇਆ ਉਹਨਾਂ ਨੂੰ ਗੋਲੀਆਂ ਮਾਰੀਆਂ?
ਉਹਨਾਂ ਸਾਲ ਵੀ ਨਹੀਂ ਹੋਇਆ ਹਾਲੇ, ਸਾਲ ਡੇਢ ਸਾਲ ਹੋ ਗਿਆ ਨਾ, ਬਸ ਬਸ ਡੇਢ ਸਾਲ ਹੋਇਆ ਹਾਲੇ।
ਤੇ ਅੱਜ
ਉਹ ਵੀ ਇਹੋ ਮੌਕਾ, ਇਹੋ ਟਾਈਮ ਇੱਥੇ ਹੀ।
ਕੋਈ ਪੁਰਾਣੀ ਰੰਜਿਸ਼ ਚੱਲਦੀ ਪਈ?
ਨਹੀਂ, ਸਾਡੀ ਹੋਰ ਨਹੀਂ ਕੋਈ ਚੱਲਦੀ।
ਫਿਰ ਕੀ ਕਾਰਨ ਰਿਹਾ ਗੋਲੀਆਂ ਚਲਾਉਣ ਦਾ?
ਹੁਣ ਇਹ ਉਹਨਾਂ ਨੂੰ ਪਤਾ ਵੀ ਕੀ ਕਾਰਨ ਹੋਇਆ, ਕਾਹਤੋਂ ਮਾਰ ਕੇ, ਕੀ ਚੱਕਰ ਹੋਇਆ।
ਤੁਹਾਡਾ ਬੇਟਾ ਕੀ ਕੰਮ ਕਰਦਾ?
ਇਹੋ ਦਿਹਾੜੀ ਕਰਦੇ, ਮ- ਲਵਾਈਆਂ ਨਾ ਜਾਂਦੇ ਵਿਚਾਰੇ।
ਉਮਰ ਕਿੰਨੀ ਹੈ ਜਿਹਦੇ ਗੋਲੀ ਲੱਗੀ ਹੈ?
ਸਤਾਰਾਂ ਸਾਲ।
ਕੀ ਨਾਮ ਕੀ ਆ?
ਕਾਸ਼।
ਕੀ ਕੰਮ ਕਰਦਾ ਵਾ?
ਤੇ ਹੁਣ ਕੀ ਹਾਲ
ਲਵਾਈਆਂ ਨਾਲ ਜਾਂਦਾ ਕੰਮ ਤੇ।
ਹੁਣ ਕੀ ਹਾਲ ਉਹਦਾ ਮੁੰਡੇ ਦਾ, ਠੀਕ ਆ?
ਹਾਂ, ਗਏ ਆ, ਹੁਣ ਲੈ ਕੇ ਪਏ ਆ, ਵੇਖੋ ਹੁਣ ਕੀ ਹੁੰਦਾ, ਤੇ ਪੈਰ ਤੇ ਵੱਜੀ ਗੋਲੀ।
ਕਿੰਨੇ ਰੌਂਦ ਫਾਇਰ ਹੋਏ ਆ ਜੀ?
ਕਿੰਨੀਆਂ ਕੁ ਗੋਲੀਆਂ ਚਲਾਈਆਂ?
ਆ ਆ ਤਾਂ ਵੇਖਿਆ ਹੀ ਆ ਤੁਸੀਂ ਉੱਥੇ, ਹੁਣ ਵੇਖ ਲਈ ਆ ਵੀ ਮੈਨੂੰ ਤੇ ਵੇਖੇ ਨੀ ਕਿੰਨੇ ਆ ਤੇ ਕਿੰਨੇ ਨੇ, ਚਾਰ ਆ ਤੇ ਪੰਜ ਆ, ਇਹਨਾਂ ਨਹੀਂ ਮੈਨੂੰ ਪਤਾ ਕਿੰਨੇ ਆ।
ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਗਈ ਹੈ?
ਹਾਂਜੀ।
ਕੀ ਕਿਹਾ ਪੁਲਿਸ ਪ੍ਰਸ਼ਾਸਨ ਵੱਲੋਂ?
ਉਹ ਡਏ ਕਾਰਵਾਈ ਕਰਨ ਆਏ ਆ।
ਕੀ ਮੰਗ ਕੀ ਕਰਦੇ ਜੋ ਹੁਣ ਤੁਸੀਂ?
ਬਸ ਕਾਰਵਾਈ ਕਰੋ ਉਹਨਾਂ ਨੂੰ, ਜਿੰਨਾ ਵੀ ਸਖਤ ਸਖਤ ਜੋ ਵੀ ਕਰਨਾ ਕਰੋ।
ਕੀ ਗੱਲ ਹੋਈ ਹੈ ਜੀ?
ਮਹਾਰਾਜ, ਆਪਾਂ ਨੂੰ ਤਾਂ ਇੱਧਰ ਹੈ ਨਹੀਂ, ਆਪਾਂ ਉੱਧਰਲੇ ਘਰੇ ਸੀ ਤੇ ਆਪਾਂ ਨੂੰ ਇੱਧਰੋਂ ਗੁੜੀਆ ਦਾ ਫੋਨ ਗਿਆ ਵਾ ਤੇ ਕਹਿੰਦੀ ਵੀ ਇਦਾਂ ਮੁੰਡੇ ਤੇ ਗੋਲੀਆਂ ਮਾਰ ਗਏ ਆ, ਤੇ ਆਪਾਂ ਉੱਧਰ ਘਰੋਂ ਇੱਧਰ ਆਏ ਫਿਰ।
ਜਿਹੜੇ ਮੁੰਡੇ ਤੇ ਗੋਲੀਆਂ ਵੱਜੀਆਂ, ਕੀ ਲੱਗਦਾ ਤੁਹਾਡਾ?
ਉਹ ਮੇਰਾ ਭਤੀਜਾ ਜੀ।
ਕੌਣ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਇਹਨਾਂ ਦੇ ਮਹਾਰਾਜ ਕਹਿ ਨਹੀਂ ਸਕਦਾ ਮੈਂ ਕੁਛ ਨਾ ਉਹਨਾਂ ਬਾਰੇ।
ਕਿੰਨੇ ਜਾਣੇ ਸੀ ਉਹ?
ਉਹ ਵੀ ਮੈਨੂੰ ਪਤਾ ਨਹੀਂ ਮਹਾਰਾਜ, ਮੈਂ ਤਾਂ ਉੱਧਰਲੇ ਘਰ ਹਾਂ।
ਤੇ ਪੁਲਿਸ ਪ੍ਰਸ਼ਾਸਨ ਨੂੰ ਅਹ, ਇਤਲਾਹ ਕੀਤੀ ਗਈ?
ਇਹ ਮਹਾਰਾਜ ਮੈਨੂੰ ਮੇਰੇ ਆਉਣ ਤੋਂ ਪਹਿਲਾਂ ਯੋਗ ਹੋਇਆ ਹੋਇਆ।
ਪੁਲਿਸ ਪਹੁੰਚੀ ਮੌਕੇ ਤੇ?
ਤੇ ਮੁੰਡੇ ਦੀ ਕੰਡੀਸ਼ਨ ਕੀ ਹਾਲ ਆ?
ਮੁੰਡੇ ਦੀ ਕੰਡੀਸ਼ਨ ਠੀਕ ਹੈ ਇਸ ਵੇਲੇ।
ਤੇ ਉਹਦੇ ਕਿੱਥੇ ਕਿੱਥੇ ਲੱਗਦੀਆਂ ਗੋਲੀਆਂ?
ਗੋਲੀ ਗਿੱਟੇ 'ਚ ਵੱਜੀ ਮਾਰੇ ਇੱਕ।
ਹੋਰ?
ਬਸ ਬਾਕੀ ਠੀਕ ਹੈ।
ਤੇ ਪੁਲਿਸ ਆ ਗਈ ਆ?
ਹਾਂਜੀ, ਪੁਲਿਸ ਉੱਥੇ ਪਹੁੰਚ ਗਈ ਮਰਨ ਵਾਲੇ।
ਕੀ ਮੰਗ ਕਰਦੇ?
ਹਾਂਜੀ, ਆਪਾਂ ਤਾਂ ਇਹੋ ਕਹਿੰਦੇ ਵੀ ਮਹਾਰਾਜ ਉਹ ਮੁੰਡੇ ਫੜੇ ਜਾਣ,
ਕੀ ਮੰਗ ਕਰਦੇ?
ਕਾਰਵਾਈ ਕਰੋ, ਜੋ ਵੀ ਕਰੋ ਕੁਝ।
ਕਾਰਵਾਈ ਹੋਈ ਉਹਨਾਂ ਦੀ, ਕੋਈ ਕਾਰਵਾਈ ਹੋਣੀ ਚਾਹੀਦੀ ਹੈ।
ਬਹੁਤ ਜ਼ਿਆਦਾ ਕੰਮ ਵੱਧਦਾ ਜਾਂਦਾ, ਜਿੱਥੇ ਮਰਜ਼ੀ ਕੁੱਤੇ ਵਾਂਗੂ ਫੰਡਾ ਮਾਰ ਕੇ ਸੁੱਟ ਦਿੰਦੇ ਆ।
ਜੰਡਿਆਲੇ ਰਾਤੀ ਵੀ ਗੋਲੀਆਂ ਚੱਲੀਆਂ ਸੀ ਸ਼ੇਖੂਪੁਰ ਮਹੱਲੇ।
ਪਤਾ ਨਹੀਂ ਮਹਾਰਾਜ, ਉਹਦੇ ਬਾਰੇ ਨਹੀਂ ਪਤਾ।
ਹਾਲੇ ਤੇ ਸਾਨੂੰ ਅਗਲਾ ਨਹੀਂ ਭੁੱਲਣ ਡਿਆ।